ਹਾਜੀ ਵੀਰ ਜੀ ਰਵੀਰ ਸਿੰਘ ਪਿੰਡ ਕਿਹੜਾ ਜੇ ਪਿੰਡ ਫੜੀ ਮਸਾਸ ਕੀ ਗੱਲ ਹੋਈ ਏ ਜਿਹੜੀ ਆ ਘਰ ਚ ਖਲਾਰਾ ਪਿਆ ਇਹ ਚ ਗੈਸ ਤੋਂ ਅੱਗ ਲੱਗੀ ਕਿਦਾਂ ਤੇ ਗੈਸ ਲੀਕ ਹੀ ਕਿਤੇ ਤੇ ਮੈਨੂੰ ਨਹੀਂ ਪਤਾ ਤੇ ਸਾਹੀਂ ਗੁੱਡੀਆਂ ਆਈਆਂ ਸਕੂਲਾਂ ਤੇ ਅਸੀਂ ਆ ਚਾਹ ਬਣਾਗੇ ਪਈਏ 6 6:30 ਦਾ ਟਾਈਮ ਸੀ ਉਹ ਸੇ ਤੇ ਇੱਕ ਗੁੱਡੀ ਨੂੰ ਥੱਲੇ ਬੈਠੀ ਜੇ ਤੇ ਮੈਂ ਲਾ ਕੇ ਖਲੋ ਗਿਆ ਕਲਾਸ ਦੇ ਗੈਸ ਦੇ ਨਿਊ ਨੇ ਲੱਕ ਹੋ ਕੇ ਅੱਗ ਲਾਈ ਤੇ ਇੱਕਦਮ ਧੁਆਕਾ ਜਨਕ ਲਿਆ ਦੇ ਸਾਰਾ ਖਲਾਰਾ ਪੈ ਗਿਆ ਤੇ ਕੌਣ ਕੌਣ ਹੀ ਘਰ ਚ ਮੌਜੂਦ ਮੌਜੂਦ ਮੈਂ ਆ ਤੇ ਇੱਕ ਬੇਟਾ ਹੈ ਮੇਰਾ ਗੁੱਡੀਆਂ ਤੇ ਕੋ ਕਿੰਨਾ ਗ ਨੁਕਸਾਨ ਹੋ ਗਿਆ ਨੁਕਸਾਨ ਜਿਹੜਾ ਤਾਂ ਕਾਫੀ ਹੋ ਗਿਆ ਕੰਦਾ ਵੀ ਜੜੀਆਂ ਡਗੀਆਂ ਉਹ ਵੀ ਹਾਂਜੀ ਹਾਂਜੀ ਉਸ ਨੇ ਉਸ ਨੇ ਡਗੀਆਂ ਕਿੰਨੀ ਕ ਅਗ ਲੱਗੀ ਅਗ ਕਾਫੀ ਬਹੁਤ ਜਿਆਦਾ ਲੱਗੀ ਤੇ ਕੀ ਮੰਗ ਕਰਦੇ ਜ ਹੁਣ ਕੱਚਾ ਘਰ ਹੀ ਮੇਰਾ ਡਿੱਗ ਪਿਆ ਦਿਹਾੜੀ ਧੱਪੇ ਵਾਲਾ ਬੰਦਾ ਮੈਂ ਤੋ ਹੁਣ ਗਾਂ ਘਰ ਨਹੀਂ ਪਾਇਆ ਜਣਾ ਮੈਂ ਸਵਾਸੇ ਵੀ ਵੀਰਾਂ ਤੋਂ ਮੰਗ ਕਰਦਾ ਮੇਰਾ ਘਰ ਬਣਾਇਆ ਜਾਵੇ ਕੀ ਨਾ ਜੀ ਤੁਹਾਡਾ ਗੁਰਪ੍ਰੀਤਕਾਰ ਪਿੰਡ ਕਿਹੜਾ ਜੀ ਪਿੰਡ ਪੰਨਸ ਸੀ ਤੇ ਕੀ ਗੱਲ ਹੋਈ ਯਾਰ ਇਹ ਹੱਥ ਦੇ ਸਟਾ ਵਗੈਰਾ ਲੱਗੀਆਂ ਇਹ ਸਿਲੰਡਰ ਫਟਿਆ ਸੀ ਚਾਹ ਧਰ ਲੱਗੇ ਸੀ ਕਿੰਨੇ ਕ ਵਜੇ ਦੀ ਗੱਲ ਆ ਤੇ ਸਾਡੇ ਕਿਛ ਕਿੰਨਾ ਕ ਨੁਕਸਾਨ ਹੋਇਆ ਵਾ ਵਾ ਜੀ ਕਾਫੀ ਆ ਗਿਆ ਕਿਦਾਂ ਫਟਿਆ ਕਿਦਾਂ ਸਿਲੰਡਰ ਚਾਹ ਧਰ ਲੱਗੇ ਹਾਂ ਤੇ ਜੇ ਚਾਹ ਤੇ ਉੱਤਰ ਪਾਣੀ ਰੱਖਿਆ ਸੀ ਤਾਂ ਫਟ ਗਏ ਹਾਂ ਤੇ ਕੰਨਾ ਕੰਦਾ ਕੰਦਾ ਡਗੀਆਂ ਹੋਰ ਕੀ ਕੀ ਨੁਕਸਾਨ ਹੋਇਆ ਬਸ ਇਹੀ ਹੱਥ ਪੈਰੀ ਸੜੇ ਆ ਤੇ ਕੰਦਾ ਕੋਠੇ ਡਿੱਗ ਗਈ ਕਿੰਨੇ ਕ ਵਜੇ ਦੀ ਗੱਲ ਆ ਸਾਢੇ 6 ਕੀ ਨਾ ਆਏ ਬਾਪੂ ਜੀ ਤੁਹਾਡਾ ਮੈਂ ਦੱਸਾਂ ਪਿੰਡ ਕਿਹੜਾ ਜੀ ਪੈਣੀ ਮੱਸਾ ਸਿੰਘ ਤੇ ਕੀ ਗੱਲ ਹੋਈ ਆ ਜਿਹੜੀ ਘਰ ਚ ਖਲਾਰਾ ਪਿਆ ਇਹਨਾਂ ਦੇ ਘਰ ਚ ਗਰੀਬ ਪਰਿਵਾਰ ਆ ਬੱਚਿਆਂ ਦਾ ਪਾਲਣ ਪੋਸ਼ਣ ਚੜੀ ਦਾ ਪਾ ਕਰਕੇ ਗੁਰਬੀਰ ਸਿੰਘ ਕੰਮ ਕਰਦਾ ਸੀ ਆਪਣਾ ਦੋ ਗੁਡੀਆਂ ਗਰੀਦੀਆਂ ਇੱਕ ਲੜਕਾ ਜਿਹੜਾ ਛੋਟਾ ਇਹ ਨਾਲੋਂ ਕਿ ਕੱਲੇ ਫਰਗੀ ਸਿੰਘ ਦੇ ਸੱਤੇ ਕਰਦਾ ਕਾਰੋਬਾਰ ਤੇ ਅਚਾਨਕ ਸੈਂਡ ਦਾ ਨੁਕਸਾਨ ਹੋਣ ਕਰਕੇ ਕਰਦਾ ਸਾਰਾ ਨੁਕਸਾਨ ਹੋ ਗਿਆ ਇਹ ਮਾਤੜ ਬੰਦਾ ਹੈ ਗਰੀਬ ਆ ਕੁਝ ਵੀ ਨਹੀਂ ਕਰ ਸਕਦਾ ਕਿ ਬੱਚਿਆਂ ਦਾ ਪਾਲਣ ਪੋਸ਼ਣ ਕਰੂ ਜਾਂ ਇਹਨਾਂ ਦਾ ਇਲਾਜ ਕਰਾਉ ਜਾਂ ਆਪਣਾ ਘਰ ਬਣਾਉਗਾ ਤੇ ਤੁਸੀਂ ਕੀ ਲੱਗਦੇ ਜੀ ਇਹਨਾਂ ਦੇ ਮੈਂ ਇਹਨਾਂ ਦਾ ਚਾਚਾ ਲਾਗੋ ਗਵਾਂਢੀ ਜੇ ਹਾਂ ਜੀ ਹਾਂ ਜੀ ਤੇ ਕੀ ਮੰਗ ਕਰਦੇ ਜੀ ਹੁਣਗੇ ਮੰਗ ਇਹੋ ਹੀ ਆ ਸੰਸਥਾ ਵੱਲੋਂ ਕੀ ਇਹਨਾਂ ਦੀ ਕੋਈ ਹੈਲਪ ਕੀਤੀ ਜਾਵੇ ਇਹਨਾਂ ਦੇ ਘਰ ਪਰਿਵਾਰ ਤੇ ਹਾਂ ਜੀ ਵੀਰ ਜੀ ਰਵੀਪ ਸਿੰਘ ਪਿੰਡ ਕਿਹੜਾ ਜੇ ਪਿੰਡ ਫੜੀ ਮਸਾਸ ਕੀ ਗੱਲ ਹੋਈ ਆ ਜਿਹੜਾ ਯਾਰ ਘਰ ਚ ਖਲਾਰਾ ਪਿਆ ਇਹ ਚ ਗੈਸ ਤੋਂ ਅਗ ਲੱਗ ਗਿਆ ਕਿਦਾਂ ਤੇ ਗੈਸ ਲੀਕ ਹੀ ਕਿਤੇ ਤੇ ਮੈਨੂੰ ਨਹੀਂ ਪਤਾ ਤੇ ਅਸੀਂ ਗੁੱਡੀਆਂ ਆਂ ਸਕੂਲਾਂ ਤੇ ਅਸੀਂ ਅਖਾ ਚਾਤ ਬੜਾਗੇ ਪਈਏ 6 ਸਾਢੇ 6 ਦਾ ਟਾਈਮ ਇਸ ਵਾਰ ਤੇ ਇੱਕ ਗੁੱਡੀ ਚ ਥੱਲੇ ਬੈ ਗਈ ਤੇ ਮੈਂ ਲਾਗੇ ਖਲੋ ਗਿਆ ਕਲਾਸ ਦੇ ਗੈਸ ਦੇ ਨਿਊ ਨੇ ਲੱਕ ਹੋ ਕੇ ਅੱਗ ਲਾਈ ਤੇ ਇੱਕ ਦਮ ਭਵਾ ਕਾ ਜਾਂ ਨਿਕਲਿਆ ਤੇ ਸਾਰਾ ਖਲਾਰਾ ਪੈ ਗਿਆ ਤੇ ਕੌਣ ਕੌਣ ਹੀ ਘਰ ਚ ਮੌਜੂਦ ਮੌਜੂਦ ਮੈਂ ਤਾਂ ਤੇ ਇੱਕ ਬੇਟਾ ਹੈ ਮੇਰਾ ਗੁੱਡੀਆਂ ਤੇ ਦੋ ਕਿੰਨਾ ਕੁ ਨੁਕਸਾਨ ਹੋ ਗਿਆ ਨੁਕਸਾਨ ਜਿਹੜਾ ਤਾਂ ਕਾਫੀ ਹੋ ਗਿਆ ਕੰਦਾ ਵੀ ਜੜੀਆਂ ਡਗੀਆਂ ਉਹ ਵੀ ਹਾਂਜੀ ਹਾਂਜੀ ਉਸ ਨੇ ਉਸ ਨੇ ਡਗੀਆਂ ਕਿੰਨੀ ਕ ਅੱਗ ਲੱਗੀ ਅੱਗ ਕਾਫੀ ਬਹੁਤ ਜਿਆਦਾ ਲੱਗੀ ਤਕੀ ਮੰਗ ਕਰਦੇ ਜ ਹੁਣ ਕੱਚਾ ਘਰ ਹੀ ਮੇਰਾ ਡਿਗ ਪਿਆ ਦਿਹਾੜੀ ਧੱਪੇ ਵਾਲਾ ਬੰਦਾ ਮੈਂ ਮੈਂ ਤੋ ਹੁਣ ਘਾ ਘਰ ਨਹੀਂ ਪਾਇਆ ਜਣਾ ਮੈਂ ਸਵਾਸੇ ਬੀਬੀ ਰਾਹ ਤੋਂ ਮੰਗ ਕਰਦਾ ਮੇਰਾ ਘਰ